ਨਮਸਕਾਰ ਵੀਰ ਜੀ, ਜੈ ਸ੍ਰੀ ਕ੍ਰਿਸ਼ਨ, ਰਾਧੇ ਰਾਧੇ, ਰਾਮ ਰਾਮ, ਜੈ ਹਿੰਦ। ਸੋ ਲਓ ਵੀਰ ਜੀ, ਅੱਜ ਅਸੀਂ ਤੁਹਾਡੀ ਸੇਵਾ ਵਿੱਚ ਪੇਸ਼ ਕਰਨ ਜਾ ਰਹੇ ਹਾਂ ਭਗਤ ਸ੍ਰੀ ਨਾਮਦੇਵ ਜੀ ਦੀ ਜੀਵਨ ਕਥਾ ਦਾ ਸੱਤਵਾਂ ਭਾਗ। ਛੇਵੇਂ ਭਾਗ ਵਿੱਚ ਦੱਸਿਆ ਸੀ ਅਸੀਂ ਕਿ ਭਗਤ ਸ੍ਰੀ ਨਾਮਦੇਵ ਜੀ ਦੇ ਪਿਤਾ ਨੇ ਭਗਤ ਜੀ ਦੀ ਸ਼ਾਦੀ ਕਰ ਦਿੱਤੀ ਹੈ, ਕਿਉਂਕਿ ਉਹਨਾਂ ਨੇ ਸੋਚਿਆ ਕਿ ਸ਼ਾਦੀ ਦੇ ਬੰਧਨ ਵਿੱਚ ਬੱਝ ਕੇ ਇਹ ਲੜਕਾ ਜਿਹੜਾ ਆ ਦੁਨਿਆਵੀ ਕੰਮਾਂ 'ਚ ਰੁਝਾਨ ਰੱਖਣ ਡਹਿ ਪਏਗਾ। ਪਰ ਭਗਤ ਨਾਮਦੇਵ ਜੀ ਨੇ ਭਜਨ, ਸਤਸੰਗ, ਕੀਰਤਨ 'ਚ ਹੋਰ ਟਾਈਮ ਵਧਾ ਦਿੱਤਾ। ਦੱਸਿਆ ਸੀ ਛੇਵੇਂ ਭਾਗ ਵਿੱਚ ਕਿ ਦਮ ਦਮ ਰਾਮ ਧਿਆਉਣਾ ਇਹ ਕੰਮ ਭਗਤਾਂ ਦਾ, ਚਿੱਤ ਨੂੰ ਹਰੀ ਨਾਲ ਲਾਉਣਾ ਇਹ ਕੰਮ ਭਗਤਾਂ ਦਾ। ਹੁਣ ਵੇਖ ਲਿਆ ਅਜਮਾ ਕੇ ਦੁਨੀਆ ਮਤਲਬ ਦੀ। ਦੁਨੀਆ ਉਸ ਇਨਸਾਨ ਨੂੰ ਜ਼ਿਆਦਾ ਪਿਆਰ ਕਰਦੀ ਹੈ ਜਿਹੜਾ ਉਹਨਾਂ ਨੂੰ ਦਵੇ, ਜਿਹੜਾ ਲਵੇ ਉਹਨਾਂ ਨੂੰ ਬੁਰਾ ਲੱਗਦਾ। ਕਿਉਂਕਿ ਮੈਂ ਕਈ ਇਨਸਾਨਾਂ ਕੋਲੋਂ ਇਹ ਵੀ ਗੱਲ ਸੁਣੀ ਹੈ ਕਿ ਸੁਪਨੇ ਦੇ ਵਿੱਚ ਜੇ ਮਰਿਆ ਇਨਸਾਨ, ਮਰਿਆ ਆਦਮੀ ਤੁਹਾਡੇ ਕੋਲੋਂ ਮੰਗਦਾ ਕੁਛ ਤੇ ਉਹ ਬੁਰਾ ਹੁੰਦਾ। ਤੇ ਮੈਂ ਕਿਹਾ ਭਲਿਆ ਲੋਕੋ, ਮਰਿਆ ਮੰਗਦਾ ਤੇ ਬੁਰਾ ਹੁੰਦਾ, ਉਹ ਬੁਰਾ ਤੇ ਜਿਹੜਾ ਜੀਂਦਾ ਵੀ ਮੰਗੇ ਉਹ ਵੀ ਲੱਗਦਾ ਆ। ਇਸ ਕਰਕੇ ਦੁਨਿਆਵੀ ਧੰਦਾਂ 'ਚ ਰੁਝਾਨ ਲਾਉਣ ਲਈ, ਦੁਨਿਆਵੀ ਧੰਦਿਆਂ 'ਚ ਰੁਝਾਨ ਲਾਉਣ ਲਈ ਭਗਤ ਨਾਮਦੇਵ ਜੀ ਨੇ ਪਿਤਾ ਨੇ ਉਹਨਾਂ ਦੀ ਸ਼ਾਦੀ ਕੀਤੀ, ਪਰ ਉਹਨਾਂ ਨੇ ਸਤਸੰਗ, ਭਜਨ, ਕੀਰਤਨ, ਸਿਮਰਨ 'ਚ ਹੋਰ ਟਾਈਮ ਲਾਉਣਾ ਸ਼ੁਰੂ ਕਰਤਾ। ਫਿਰ ਦੁਨੀਆ ਨੇ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ ਨੇ, ਸਹੁਰੇ ਪਰਿਵਾਰ ਵੱਲੋਂ, ਘਰਦਿਆਂ ਵੱਲੋਂ, ਆਂਢੀਆਂ ਗੁਆਂਢੀਆਂ ਵੱਲੋਂ, ਸੱਜਣਾ ਮਿੱਤਰਾਂ ਵੱਲੋਂ। ਆਖਰ ਇੱਕ ਦਿਨ ਭਗਤ ਨਾਮਦੇਵ ਜੀ ਨੇ ਸੋਚ ਬਣਾ ਲਈ ਕਿ ਮੈਂ ਆਪਣਾ ਜਿਹੜਾ ਪਿੰਡ ਆ ਉਹ ਛੱਡ ਦੇਣਾ ਹੈ। ਦੱਸਦੇ ਨੇ ਕਿ ਪੌਂਡਰਪੁਰੀ ਵਿੱਚ ਜਾ ਕੇ ਭਗਤ ਨਾਮ ਜੀ ਰਹਿਣ ਡੈ ਪਏ ਨੇ। ਇੱਕ ਸ਼ਹਿਰ ਆ ਲਾਗੇ ਪੌਂਡਰਪੁਰੀ, ਉਹ 'ਚ ਦੱਸਦੇ ਨੇ ਇੱਕ ਵਿਸ਼ਨੂੰ ਭਗਵਾਨ ਜੀ ਦਾ, ਵਿਠਲ ਜੀ ਦਾ ਮੰਦਿਰ ਆ। ਉੱਥੇ ਏਕਾਦਸ਼ੀ ਨੂੰ ਤੇ ਪੰਚਮੀ ਨੂੰ, ਹਰ ਪੰਚਮੀ ਨੂੰ, ਹਰ ਏਕਾਦਸ਼ੀ ਨੂੰ ਬੜਾ ਤਗੜਾ ਮੇਲਾ ਲੱਗਦਾ ਤੇ ਹੋਰ ਸੰਤ ਭਗਤ ਵੀ ਇਕੱਠੇ ਹੁੰਦੇ ਨੇ। ਸੋ ਸੰਤ ਸੰਤਾਂ ਦੀ ਸੰਗਤ ਕਰਦੇ ਨੇ, ਦੁਨੀਆਦਾਰ ਦੁਨੀਆਦਾਰਾਂ ਦੀ ਸੰਗਤ ਕਰਦੇ ਨੇ। ਹੁਣ ਉੱਥੇ ਰਹਿੰਦਿਆਂ ਉਹਨਾਂ ਆਪਣਾ ਬੜਾ ਟਾਈਮ ਬਤੀਤ ਕੀਤਾ, ਸਤਸੰਗ ਕੀਰਤਨ ਕਰਦਿਆਂ, ਭਜਨ ਸਿਮਰਨ ਕਰਦਿਆਂ। ਫਿਰ ਉਹਨਾਂ ਨੇ ਪ੍ਰਯਾਗਰਾਜ, ਤ੍ਰਿਵੇਣੀ, ਜਿਹਨੂੰ ਇਸ ਵੇਲੇ ਇਲਾਹਾਬਾਦ ਕਹਿੰਦੇ ਨੇ, ਹਰਿਦੁਆਰ, ਕਾਂਸ਼ੀ ਵਿੱਚ ਯਾਤਰਾ ਕਰਦਿਆਂ, ਪ੍ਰਭੂ ਦੇ ਨਾਮ ਦਾ ਪ੍ਰਚਾਰ ਕਰਦਿਆਂ, ਸਿਮਰਨ ਕਰਦਿਆਂ ਇੱਕ ਦਿਨ ਦਿੱਲੀ ਵਿੱਚ ਆ ਪਹੁੰਚੇ ਨੇ। ਉਸ ਵੇਲੇ ਦਿੱਲੀ ਦਾ ਬਾਦਸ਼ਾਹ ਮੁਹੰਮਦ ਬਿਨ ਤੁਗਲਕ ਜੋ ਇੱਕ ਮੁਸਲਮ ਰਾਜਾ ਸੀ, ਉਹਦਾ ਦਿੱਲੀ ਵਿੱਚ ਰਾਜ ਸੀ ਮੁਹੰਮਦ ਬਿਨ ਤੁਗਲਕ ਦਾ। ਉਸੇ ਸਮੇਂ ਭਗਤ ਨਾਮਦੇਵ ਜੀ ਦਿੱਲੀ ਵਿੱਚ ਪਹੁੰਚੇ ਨੇ ਤੇ ਦੱਸਿਆ ਕਿ ਦਮ ਦਮ ਰਾਮ ਧਿਆਉਣਾ ਇਹ ਕੰਮ ਭਗਤਾਂ ਦਾ, ਚਿੱਤ ਨੂੰ ਹਰੀ ਦੇ ਨਾਲ ਲਾਉਣਾ ਇਹ ਕੰਮ ਭਗਤਾਂ ਦਾ। ਜਿਸ ਵੇਲੇ ਉਹਨਾਂ ਨੇ ਦਿੱਲੀ ਵਿੱਚ ਸਤਸੰਗ ਕੀਰਤਨ ਸ਼ੁਰੂ ਕੀਤੇ ਨੇ, ਸਤਸੰਗ ਕੀਰਤਨ ਰੱਬ ਦਾ ਨਾਂ ਇੱਕ ਬੜੀ ਵਧੀਆ ਚੀਜ਼ ਆ, ਤੇ ਜਿਹਦੇ ਤੇ ਰੱਬ ਦੀ, ਭਗਵਾਨ ਦੀ, ਅੱਲਾਹ ਤਾਲਾ, ਖੁਦਾ ਦੀ, ਪਰਮੇਸ਼ਰ ਦੀ ਕਿਰਪਾ ਹੋਵੇ, ਉਹਦੇ ਵੱਲ ਆਕਰਸ਼ਣ ਹੋਣਾ ਲੋਕਾਂ ਦਾ ਕੋਈ ਵੱਡੀ ਗੱਲ ਨਹੀਂ। ਜਿੱਦਾਂ ਅਸੀਂ ਕਹਿ ਲਈਏ ਕਿ ਉਹਨੇ ਮੋਹਣੀ ਮੰਤਰ ਸਿੱਧ ਕੀਤਾ ਆ, ਮੋਹ ਲੈਂਦਾ ਆ, ਆਕਰਸ਼ਣ ਮੰਤਰ ਸਿੱਧ ਕੀਤਾ ਆ, ਪਰ ਭਗਤ ਨਾਮਦੇਵ ਜੀ ਨੇ ਤੇ ਮੋਹਣੀਆਂ ਦਾ ਮੋਹਣੀ, ਆਕਰਸ਼ਣਾਂ ਦਾ ਆਕਰਸ਼ਣ ਸਿੱਧ ਕੀਤਾ ਹੈ। ਕਹਿਣ ਦਾ ਭਾਵ ਭਗਤ ਨਾਮਦੇਵ ਜੀ ਦੀ ਸਤਸੰਗ ਕੀਰਤਨ ਸਿਮਰਨ ਦੀ ਵਿਧੀ ਵੇਖ ਕੇ ਸੰਗਤਾਂ ਬੜੀਆਂ ਇਕੱਠੀਆਂ ਹੋਣ ਡਹਿ ਪਈਆਂ। ਇਸ ਗੱਲ ਦਾ ਪਤਾ ਜਿਹੜੇ ਮੁਹੰਮਦ ਬਿਨ ਤੁਗਲਕ ਦੇ ਦਰਬਾਰ ਵਿੱਚ ਮੁੱਲਾ, ਕਾਜੀ, ਸਲਾਹਕਾਰ ਸਨ, ਉਹਨਾਂ ਨੂੰ ਇਹ ਗੱਲ ਚੰਗੀ ਨਹੀਂ ਲੱਗੀ ਕਿ ਹਿੰਦੂ ਸੰਤ ਜਿਹੜਾ ਆ ਉਹ ਪ੍ਰਚਾਰ ਕਰਨ ਡਿਆ ਰੱਬ ਦੇ ਨਾਂ ਦਾ। ਉਹਨਾਂ ਨੇ ਮੁਹੰਮਦ ਬਿਨ ਤੁਗਲਕ ਨੂੰ ਆ ਕੇ ਕਿਹਾ, ਭਾਈ ਬਾਦਸ਼ਾਹ, ਸਾਡੇ ਦੇਸ਼ ਦੇ ਅੰਦਰ, ਸਾਡੇ ਸ਼ਹਿਰ ਦੇ ਅੰਦਰ ਇੱਕ ਹਿੰਦੂ ਸੰਤ ਲੋਕਾਂ ਨੂੰ ਆਪਣੇ ਪਿੱਛੇ ਲਾਉਣ ਡਿਆ ਆ ਤੇ ਆਪਣਾ ਹੀ ਪ੍ਰਚਾਰ ਕਰੀ ਜਾਣ ਡਿਆ ਆ, ਤੇ ਸਾਨੂੰ ਲੱਗਦਾ ਕਿ ਉਹ ਮੋਮਨਾਂ ਨੂੰ, ਮੁਸਲਮਾਨਾਂ ਨੂੰ ਕਾਫਰ ਕਰ ਦੇਗਾ। ਸੋ ਆਓ ਕਿੱਦਾਂ ਗੱਲਾਂ ਬਾਤਾਂ ਹੁੰਦੀਆਂ ਨੇ, ਇੱਕ ਭਜਨ ਰਾਹੀਂ, ਇੱਕ ਗੀਤ ਰਾਹੀਂ ਪੇਸ਼ ਕਰਦੇ।
ਵਿੱਚ ਦਿੱਲੀ ਦੇ ਆ ਕੇ ਨਾਮਦੇਵ ਸੁਣ ਲੋ ਜੀ, ਵਿੱਚ ਦਿੱਲੀ ਦੇ ਆ ਕੇ ਨਾਮਦੇਵ ਸੁਣ ਲੋ ਜੀ, ਰੱਜ ਰੱਜ ਕੇ ਹਰੀ ਜਸ ਗਾਉਣ ਲੱਗਾ ਜੀ, ਫੜ ਕੇ ਹੱਥਾਂ ਦੇ ਵਿੱਚ ਖੜਤਾਲ ਸੁਣ ਲੋ, ਫੜ ਕੇ ਹੱਥਾਂ ਦੇ ਵਿੱਚ ਖੜਤਾਲ ਸੁਣ ਲੋ ਜੀ, ਆਪਣਾ ਗੋਬਿੰਦ ਵਿਠਲ ਮਨਾਉਣ ਲੱਗਾ। ਹਿੰਦੂ ਮੋਮਣਾ ਦੀ ਤੇ ਛੱਡੋ ਗੱਲ ਪਿੱਛੇ, ਹਿੰਦੂ ਮੋਮਣਾ ਦੀ ਤੇ ਛੱਡੋ ਗੱਲ ਪਿੱਛੇ, ਪਿਆਰ ਇੱਕ ਦੇ ਮਾਣੇ ਨੂੰ ਭਾਉਣ ਲੱਗਾ ਜੀ, ਯਾਰ ਇੱਕ ਦੇ ਮਾਣੇ ਨੂੰ ਭਾਉਣ ਲੱਗਾ।
ਇਹ ਕੰਮ ਚੰਗਾ ਨਹੀਂ ਲੱਗਾ ਮੁੱਲਾ ਕਾਜ਼ੀਆਂ ਨੂੰ, ਕੰਮ ਚੰਗਾ ਨਹੀਂ ਲੱਗਾ ਮੁੱਲਾ ਕਾਜ਼ੀਆਂ ਨੂੰ, ਪਈ ਕੰਮ ਚੰਗਾ ਨਹੀਂ ਲੱਗਾ ਮੁੱਲਾ ਕਾਜ਼ੀਆਂ ਨੂੰ, ਪਈ ਵੱਢ ਵੱਢ ਕੇ ਗਮ ਦਿਲ ਖਾਣ ਲੱਗਾ, ਪਈ ਵੱਢ ਵੱਢ ਕੇ ਗਮ ਦਿਲ ਖਾਣ ਲੱਗਾ। ਕਹਿੰਦਾ ਕਰ ਦੂੰਗਾ ਕਾਫਰੇ ਮੋਮਣਾ ਨੂੰ, ਕਹਿੰਦਾ ਕਰ ਦੂੰਗਾ ਕਾਫਰੇ ਮੋਮਣਾ ਨੂੰ, ਪਈ ਪਿੱਛੇ ਆਪਣੇ ਮੁਸਲਮ ਲਾਉਣ ਲੱਗਾ, ਪਈ ਪਿੱਛੇ ਆਪਣੇ ਮੁਸਲਮ ਲਾਉਣ ਲੱਗਾ। ਲੱਗਾ ਤਲੀ ਤੇ ਸਰੋਂ ਉਗਾਉਣ ਨਾਮਾ, ਲੱਗਾ ਤਲੀ ਤੇ ਸਰੋਂ ਉਗਾਉਣ ਨਾਮਾ, ਤੁਗਲਕ ਬਾਦਸ਼ਾਹ ਨੂੰ ਸਮਝਾਉਣ ਲੱਗਾ, ਪਈ ਤੁਗਲਕ ਬਾਦਸ਼ਾਹ ਨੂੰ ਸਮਝਾਉਣ ਲੱਗਾ। ਜੋਗੋ ਵਾਲੀਆ ਲਿਖੇ ਕਰ ਚਰਨ ਲੋਕੋ, ਜੋਗੋ ਵਾਲੀਆ ਲਿਖੇ ਗੁਰ ਚਰਨ ਲੋਕੋ, ਪਈ ਹਿੰਦੂ ਫਕਰ ਜੇ ਹੱਦਾਂ ਮਕਾਉਣ ਲੱਗਾ ਜੀ, ਹਿੰਦੂ ਫਕਰ ਜੇ ਹੱਦਾਂ ਮਕਾਉਣ ਲੱਗਾ ਜੀ। ਵਿੱਚ ਦਿੱਲੀ ਦੇ ਆ ਕੇ ਨਾਮ ਦੇਵ ਸੁਣ ਲੋ ਜੀ, ਵਿੱਚ ਦਿੱਲੀ ਦੇ ਆ ਕੇ ਨਾਮ ਦੇਵ ਸੁਣ ਲੋ ਜੀ, ਰੱਜ ਰੱਜ ਕੇ ਹਰੀ ਜਸ ਗਾਉਣ ਲੱਗਾ। ਲੈ ਫੜ ਕੇ ਹੱਥਾਂ ਦੇ ਵਿੱਚ ਖੜ ਤਾਲ ਸੁਣ ਲੋ ਜੀ, ਆਪਣਾ ਗੋਬਿੰਦ ਵਿਠਲ ਮਨਾਉਣ ਲੱਗਾ ਜੀ, ਆਪਣਾ ਗੋਬਿੰਦ ਵਿਠਲ ਮਨਾਉਣ ਲੱਗਾ।